ਵੀ ਸਾ- ਸਾਰੇ ਜਿੰਨੇ ਵੀ ਆ ਤੁਹਾਡੇ ਵੀ ਉੱਥੇ ਗਿੱਲ ਹੀ ਆ ਉਹ। ਹੋ?
ਹਾਂਜੀ
ਇਹ ਆ ਹੀ ਜਿਹੜਾ ਹੁਣ ਮੈਂ ਮਿੱਟੀ ਕੱਢੂੰਗਾ ਇਹ ਵਿਸਾਖੀ ਵਾਲੇ ਦਿਨ ਇੱਥੇ ਗਾਜੀਆਂ ਨੇ ਕੱਢੂੰਗਾ ਗਿੱਲਾਂ ਦੀ ਮਿੱਟੀ ਇੱਥੇ ਨਿਕਲਦੀ ਆ।
ਹਾਂਜੀ।
ਸ਼ਹੀਦ ਇੱਥੇ ਹੋਇਆ ਗਿੱਲ। ਉਹ ਤਿੰਨ ਤੀਹ ਚਲਾਉਂਦਾ ਸੀਗਾ ਫੌਜ ਦੇ ਵਿੱਚ ਸੀਗਾ। ਉਹਦੇ ਨਾਲ ਮਾਨ ਸਿੰਘ ਗਿੱਲ ਸੀਗਾ। ਉਹ ਰਣੀਏ ਵਿਆਹ ਸੀਗਾ। ਉਹਨਾਂ ਦੇ ਸੂਬੇਦਾਰਾਂ ਦੇ ਘਰੇ ਵਿਆਹ ਸੀ ਉਹ। ਗੋਲਗੇ ਤੋਂ। ਉਹ ਸਮਝ ਆਉਂਦੀ ਹੈ ਨਾ? ਉਹ ਤੇਲ ਦੇ ਜਿਹੜੇ ਜਿਹੜੇ ਲੱਕੜ ਦੇ ਕੜਾਹੇ ਆ, ਉਹ ਉਹ ਦੱਸਣੇ ਆ ਮਾਂ ਉੱਥੇ। ਉਹਨਾਂ ਨੇ ਮੈਥੋਂ ਬੀਬੀ ਪਾਰੋ ਦੀ ਵੀ ਗੱਲ ਪੁੱਛਣੀ ਆ। ਫਿਰ ਮਹਾਰਾਜ ਦੀ ਵੀ ਗੱਲ ਪੁੱਛਣੀ, ਗੱਲ ਲਫ਼ਜ਼ ਇੱਕ ਇੱਕ ਹੀ ਪੁੱਛਣਗੇ। ਉਹ ਨਹੀਂ ਵੀ ਮੈਥੋਂ ਉਹ ਰਿਕਾਰਡ ਹੀ ਬਣਵਾ ਲੈਣਗੇ। ਨਹੀਂ, ਇੱਕ ਗੱਲ ਹੀ ਪੁੱਛਿਆ ਕਰਨਗੇ ਇੱਕ ਪਿੰਡ ਦੀ। ਉਹਨਾਂ ਨੇ ਹੱਦਾਂ ਪੁੱਛਣੀਆਂ, ਮੈਂ ਹੱਦ ਉੱਥੇ ਬੈਠਾ ਦੱਸੀ ਜਾਣਾ ਵੀ ਆਹ ਫਲਾਣੇ ਪਿੰਡ ਨਾਲ ਹੱਦ ਫਲਾਣੇ ਦੀ ਲੱਗਦੀ ਆ, ਫਲਾਣੇ ਪਿੰਡ ਦੀ ਫਲਾਣੇ ਨਾਲ ਲੱਗਦੀ ਆ, ਨਾਭੇ ਦੀ ਪਟਿਆਲੇ ਦੀ ਆ ਫਲਾਣੇ ਥਾਂ ਨਾਲ ਲੱਗਦੀ ਆ। ਨਾਭੇ ਪਟਿਆਲੇ ਦੀਆਂ ਹੱਦਾਂ ਵੀ, ਫਰੀਦਕੋਟ ਦੀ ਹੱਦ ਵੀ, ਮੈਂ ਉਹ ਏਰੀਆ ਸਾਰਾ ਦੱਸਣਾ। ਹੱਦ ਹੱਦ ਦੱਸਣੀ ਆ ਮੈਂ। ਇੱਥੋਂ ਪਰਸਾਣਾ ਤੇ ਦੱਸ ਦੇਣੀ ਆ ਮੈਂ, ਭਾਵੇਂ ਜਿੱਥੇ ਤੱਕ ਮਰਜ਼ੀ ਪੁੱਛਣ ਮੈਥੋਂ ਛੇ ਮਹੀਨੇ ਸਭ ਦੱਸੀ ਜਾਊਂਗਾ ਜੈਸਲਮੇਰ ਤਾਈਂ। ਮੂੰਹ ਜ਼ਬਾਨੀ ਗੱਲ ਦੱਸਣੀ ਆ। ਹਾਂ, ਉਹ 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 ਇੱਥੇ ਖੀਰ ਨੂੰ ਜਾ ਕੇ ਮਹਾਰਾਜ ਦੇ ਵਿੱਚ ਵੀ ਸਾਰਾ ਕੁਛ ਮੈਨੂੰ ਪੁੱਛ ਲੈਣਗੇ ਉਹ। ਜਿੱਥੇ ਜਿੱਥੇ ਵਚਨ ਕਰਾਏ ਆ। ਤੁਹਾਡੇ ਪੁੱਛ ਲੈਣਗੇ ਕਿੰਨੇ ਬੱਚੇ ਹੋਏ ਆ, ਇਹਨਾਂ ਨੂੰ ਪੁੱਛ ਲੈਣਗੇ ਕਿੰਨੇ ਬੱਚੇ ਹੋਏ ਆ। ਉਹ ਫਿਰ ਸਾਰੇ ਬੱਚੇ ਉੱਥੇ ਚੜਾਇਆ ਕਰਨਗੇ, ਆਪਣਾ ਸ਼ੇਰੇ ਉੱਥੇ ਚੜਾਇਆ ਕਰਨਗੇ। ਸਾਲ ਵਿੱਚ ਦੀ ਕਿੰਨੇ ਬੱਚੇ ਹੁੰਦੇ ਆ। ਆਏ ਜਿੱਤਣਗੇ ਹੁਣ ਅਸੀਂ ਭਾਖਿਆ ਨਾ ਪੁੱਟ ਲੈਣੀ ਆ। ਉਹ ਨਹੀਂ ਵਚਨ ਕਰ ਵਚਨ ਅਕਸਰ ਕਰਾਇਆ ਕਰੋ। ਸਾਧੂ ਫਲਾਣੇ ਕੂਟੇ ਦੇ ਵਿੱਚ ਵਚਨ ਕਰ ਗਿਆ। ਤੁਹਾਡੇ ਪਿੰਡਾਂ ਨੂੰ ਦੇ ਲਿਆ ਕਰਨਗੇ ਉਹ। ਚਾਹੇ ਉਹ ਦਾਣਾ ਮੰਡੀ 'ਚ ਖੜਾ ਹੋਣਾ, ਚਾਹੇ ਉਹ ਕਿਤੇ ਵੀ ਖੜਾ ਹੋਣਾ, ਤੁਹਾਡੀ ਫੌਜ ਨਾਲ ਦੇ ਦੇਣੀ। ਉਸ ਤੋਂ ਡਰਨ ਵਾਲੀ ਲੋਕਾਂ ਨੇ।
ਫੌਜ ਕੰਟਰੋਲ ਕਰੂ। ਜਿਵੇਂ ਜਿਵੇਂ ਦੁਨੀਆ ਇਕੱਠੀ ਹੁੰਦੀ ਰਹੀ ਆ, ਉਵੇਂ ਉਵੇਂ ਗੱਲਬਾਤ ਪੁੱਛਣਗੇ। ਠੀਕ ਆ ਨਾ? ਜਿਹੜੇ ਫੌਜੀਆਂ ਦੇ ਬੱਚੇ ਹੋਏ ਆ, ਉਹ ਫੌਜੀਆਂ ਦੇ ਦੱਸੀ ਜਾਣਗੇ, ਉਹਨਾਂ ਨੇ ਵਧਾਈਆਂ ਉਹ ਲੈਣਗੇ ਹੁਣ। ਜਿਹੜੇ ਤੁਹਾਡੇ ਜਾਂ ਪੁਲਿਸ ਵਾਲਿਆਂ ਦੇ ਬੱਚੇ ਹੋਏ ਆ ਜਾਂ ਦੂਜਿਆਂ ਦੇ, ਵਧਾਈਆਂ ਉਹ ਲੈਣਗੇ। ਗੌਰਮੈਂਟ ਸਰਕਾਰੀ ਬਣ ਜਾਂਗੇ। ਵੀ ਜੀ ਰੱਬ ਦੀ ਟੱਕਰ ਹੋਰ ਪਾਸੇ ਹੈ ਨਾ, ਉਹ ਤੁਹਾਡੀ ਦੁਨੀਆਦਾਰੀ ਨਾਲ ਨਹੀਂ ਨਾ ਟੱਕਰ, ਜੇ ਦੁਨੀਆਦਾਰੀ ਨਾ ਹੋਵੇ ਫੇਰ ਤਾਂ ਹੋਵੇ।
ਹਾਂਜੀ ਹਾਂ।
ਇਹ ਸਾਡੀ ਤਾਂ ਰੱਬ ਨਾਲ ਟੱਕਰ ਹੈ। ਅਸੀਂ ਤਾਂ ਰੱਬ ਨੂੰ ਕਹਿਣਾ ਵੀ ਪਰਲੋ ਨਹੀਂ ਆਉਣੀ ਚਾਹੀਦੀ। ਜੇ ਰੱਬ ਤਾਂ ਸਾਧੂਆਂ ਦੇ ਸ਼ਰਾਪ ਤੋਂ ਡਰਦਾ, ਮੈਨੂੰ ਕਲੰਕ ਲੱਗ ਜੂ, ਸਾਧੂਆਂ ਨੇ ਸ਼ਰਾਪ ਦੇਤਾ।
ਹਾਂਜੀ ਹਾਂ।
ਸਾਧੂ ਵੀ ਡਰਦੇ, ਡ- ਬ- ਬ- ਰੱਬ ਡਰਦਾ ਸਾਧੂਆਂ ਤੋਂ। ਹਾਂ ਵੀ ਜੇ ਮੈਂ ਨਾ ਇਹਨਾਂ ਦੀ ਮੰਨੂਗਾ ਤਾਂ ਮੈਨੂੰ ਵੀ ਸ਼ਰਾਪ ਦੇ ਦੇਣਗੇ।
ਹਾਂਜੀ।
ਉਹ ਕਹਿੰਦਾ ਜੇ ਮੈਂ ਇਹਨਾਂ ਨੂੰ ਪਾਵਰਾਂ ਦੇ ਦਿੱਤੀਆਂ ਤਾਂ ਇਹਨਾਂ ਦੀਆਂ ਇਹਨਾਂ ਪਾਵਰਾਂ ਵੀ ਮੇਰੇ ਨਾਲੋਂ ਵੀ ਵੱਧਦਾ ਨਾ, ਵੀ ਆਪਦੇ ਨਾਲ ਵੱਧ ਲੈ ਕੇ ਛੱਡਦਾ ਉਹ ਪਾਵਰ। ਜੇ ਦਿਮਾਗ ਲਾ ਕੇ ਦਿੱਤਾ, ਅਰਬਾਂ ਖਰਬਾਂ ਸਾਧੂ ਦਾ ਦਿਮਾਗ ਇੱਕ ਇੱਕ ਸਾਧੂ ਦੇ ਵਿੱਚ ਫਿਟਿੰਗ ਕਰਦਾ ਉਹ। ਅਰਬਾਂ ਖਰਬਾਂ ਸਾਧੂ ਦੇ,
ਹਾਂਜੀ।
ਇੱਕ ਸਾਧੂ ਦੇ ਦਿਮਾਗ ਇੰਨਾ ਫਿੱਟ ਕਰਨਾ, ਜਿਹੜੀ ਜਿਹੜੇ ਦੇ ਦਿਮਾਗ ਫਿੱਟ ਹੋ ਗਿਆ, ਬਸ ਉਹ ਸਾਧੂ ਨਿਕਲ ਗਿਆ ਸਿਰੇ ਚੋਂ।
ਹਾਂਜੀ।
ਇਹ ਮੈਂ ਤੁਹਾਨੂੰ ਲੋਕਾਂ ਨੂੰ ਅੱਖੀਂ ਦਿਖਾ ਕੇ ਦੇਖ ਕੇ ਜਾਣਾ, ਜਿਵੇਂ ਉਹ ਇਤਿਹਾਸ ਬਣੀ ਜਾਊਗਾ, ਜਿਵੇਂ ਬਾਬੇ ਦਰਬਾਰੀ ਦਾ ਸੋਹਣਾ ਦਾ ਬਣ ਗਿਆ ਕਿ ਪੁਰਾਣੀ ਕੀਮਤ ਬਣੀ ਜਾਣੀ ਹੈਗੀ ਆ, ਕਿੱਧਰ ਨੂੰ ਕਿਵੇਂ ਹੋਇਆ, ਕਿੱਧਰ ਨੂੰ ਕਿਵੇਂ ਹੋਇਆ। ਉਹਨਾਂ ਨੇ ਸੱਤ ਹਜ਼ਾਰ ਮਣ ਦੇ ਮੇਰਾ ਕੱਢ ਦੇਣਾ, ਨਾਲੇ ਪੰਜਾਬ 'ਚ ਹੀ ਕੱਢ ਦੇਣਗੇ ਉਹ। ਜੇ ਵੋਟ ਤਾਂ ਮੈਂ ਹਜੇ ਤੱਕ ਕੋਈ ਨਹੀਂ ਪਾ ਕੇ ਵੇਖੀ। ਹਾਂ,
ਹਾਂਜੀ।
ਹਾਂਜੀ ਹਾਂਜੀ ਮਹਾਰਾਜ।
ਸਾਧੂ ਤਾਂ ਵੋਟ ਪਾਉਂਦੇ ਨਹੀਂ ਹੁੰਦੇ, ਉਹਨਾਂ ਨੇ ਕਿਹੜੇ ਵੋਟੇ ਹੁੰਦੇ, ਉਹਨਾਂ ਨੇ ਕੀ ਲੈਣਾ ਹੈਗਾ, ਉਹਨਾਂ ਨੇ ਤਾਂ ਭਜਨ ਕਰਨਾ ਹੁੰਦਾ, ਹਰ ਜਗ੍ਹਾ ਜਿੱਤ ਜਗ੍ਹਾ ਭਾਈ ਜਾ ਤੇਰਾ ਭਲਾ ਹੋ ਜੂ।
ਸਹੀ।
ਉਹ ਤਾਂ ਟਾਲੀ ਚਾਲ ਆ। ਮੈਂ ਤਾਂ ਹਜੇ ਖੇਡਣਾ ਹੈ ਤੁਹਾਡੀ ਦੁਨੀਆ ਦੇ ਵਿੱਚ। ਹਜੇ ਤਾਂ ਹੁਕਮ ਹੋ ਹੁਣ ਹੁਕਮ ਕਰਨਗੇ। ਅਸਕਰ ਤਾਂ ਦੇਵਤਿਆਂ ਦਾ ਹੀ ਸਿਰ ਤੇ ਹੱਥ ਹੋਊਗਾ, ਫੇਰ ਹੀ ਖੇਡੂੰਗਾ, ਐਵੇਂ ਕਿਵੇਂ ਖੇਡ ਪਊ।
ਹਾਂਜੀ ਹਾਂਜੀ।
ਉਹ ਤੁਹਾਡੇ ਪਿੰਡਾਂ 'ਚ ਪਿੰਡਾਂ 'ਚ ਵਾਰ ਹੋ ਜਾਊਗਾ ਚੁਗਲੀ 'ਚ ਬਸ। ਵੀ ਕੋਈ ਚੁਗਲੀ ਨਾ ਕਰੂਗਾ, ਵੀ ਪਿੰਡਾਂ 'ਚ ਛੇੜ ਦਿੰਦੇ ਆ ਸਾਧੂ ਨੂੰ, ਕਿਸੇ ਨੂੰ ਕੀ ਪਤਾ ਵੀ ਇਹ ਕੈਸਾ ਸਾਧੂ ਆ। ਆਏ ਉਹ ਤਾਂ ਗੌਰਮੈਂਟ ਨੇ ਹੋਰ ਸਾਥ ਉਹਨੂੰ ਨੇ ਕਰਾਉਣਾ ਤਾਂ ਕੁਛ ਨਹੀਂ ਗਾ, ਜਿੱਥੇ ਕਹਿਣਗੇ ਉੱਥੇ ਛੱਡਿਆ ਕਰਨਗੇ। ਆਸੀਆਂ ਦਾ ਵਰਿਆ ਦੇ ਜੀਆਂ ਦਾ ਕਾਲਮ। ਚਾਕੋ ਕਾਲਮ ਕਦਮ ਹੱਥ ਤੇਰੇ ਸਾਰੀ ਦੀਆਂ। ਲਈ ਦੁਖਾਵਾਰਾਂ ਜੀਆਂ ਦਾ ਜੀ ਨਮੀਸ਼ਾਨ ਤੇਰੇ। ਜੀ ਠਾਸੀ ਸੌਰੇ ਆਪ ਵਾਰੇ ਆਰੀ ਵਰਦੇ ਵਰਦੇ ਤਾ ਵਰਨ ਆਦਾ ਤੇਰੇ। ਜੀ ਕਰ ਮਾਰਾ ਜੋ ਸੋਚ ਸੋਚ ਕੇ ਅਠਾਸੀ ਸੌ ਤੇ ਭਰੇ। ਦੇ ਸਾਧੂ ਜੀ ਕਰ ਮਾਲਾ ਜੋ ਸੋਚ ਸੋਚ ਕੇ ਬੱਦੀ। ਰੱਬ ਦੀ ਨੂੰ ਭਗਤ ਛਡਾਉਂਦੇ ਸੁੱਤੇ ਨਾ ਵੀ। ਆਪ ਰੱਬ ਤੋਂ ਬੱਦੀ ਭਗਤਾਂ ਦੀ ਰੱਬ ਨਾ ਛਡਾਵੇ। ਜੀ ਬੱਦੀਆਂ ਛਡਾਉਂਦੇ ਰੱਬ ਤੋਂ ਜੀ ਅਠਾਸੀ ਸੌ ਦੀ। ਅਠਾਸੀ ਸੌ ਦੀ ਕਲਮ ਹੱਥ ਤੇਰੇ ਜੀ ਬੱਦੀਆਂ ਛਡਾਉਂਦੇ ਰੱਬ ਤੋਂ ਆਨਾ ਰੱਬ ਦੇ ਭਗਤ ਨਾ ਪਿਆਰੇ।